ਐਕਚੁਅਲੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਅਸੀਂ ਹੁਣ ਨਸ਼ੇ ਦੇ ਕਾਰੋਬਾਰ ਸੰਬੰਧੀ ਦੇ ਜਿਹੜੇ ਜੋ ਡਰੱਗ ਐਡਿਕਟਸ ਹੈਗੇ ਆ, ਇਹਨਾਂ ਲਈ ਅਸੀਂ ਜੋ ਕਾਰਵਾਈ ਕਰ ਰਹੇ ਹਾਂ, ਉਸੇ ਤਹਿਤ ਜਿਹੜੇ ਹੈਗੇ ਜਿਹੜੇ ਜ਼ਿਆਦਾ ਡਰੱਗ ਐਡਿਕਟ, ਜ਼ਿਆਦਾ ਨਸ਼ਿਆਂ ਦੇ ਆਦੀ ਆ, ਉਹਨਾਂ ਨੂੰ ਮੋਟੀਵੇਟ ਕਰਕੇ ਅਸੀਂ ਦਾਖਲ ਕਰਵਾ ਰਹੇ ਹਾਂ। ਉਹਨਾਂ ਦੇ ਪੇਰੈਂਟਸ ਨਾਲ ਗੱਲ ਕਰਕੇ, ਰਿਸ਼ਤੇਦਾਰਾਂ ਨਾਲ ਗੱਲ ਕਰਕੇ, ਉਹਨਾਂ ਦੀ ਕਾਉਂਸਲਿੰਗ ਕਰਕੇ ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਦਾਖਲ ਕਰਾ ਰਹੇ ਹਾਂ। ਬਟ ਜਿਹੜਾ ਨਸ਼ਾ ਛੱਡਣਾ ਵੀ ਕੋਈ ਬੜਾ ਸੌਖਾ ਕੰਮ ਨਹੀਂ ਹੈਗਾ। ਇਸ ਲਈ ਉਹ ਮੁੰਡੇ ਉਹਦੀ ਲੜੀ ਵਿੱਚ ਹਸਪਤਾਲ ਤੋਂ ਚਲੇ ਗਏ, ਇਲਾਜ ਕਰਾਉਣ ਤੋਂ ਇਨਕਾਰੀ ਹੋ ਗਏ।
ਤੇ ਪਹਿਲਾਂ ਵੀ ਭੱਜੇ ਸੀ ਥੋੜੇ ਦਿਨ ਪਹਿਲਾਂ?
ਐਕਚੁਅਲੀ ਉਹਨਾਂ ਭੱਜੇ ਕਹਿ ਲਓ ਜਾਂ ਉੱਥੋਂ ਆਪਦਾ ਇਲਾਜ ਕਰਾਉਣ ਦੀ ਹਜੇ ਉਹਨਾਂ ਦੀ ਮਨੋਵਿਗਿਆਨਿਕ ਸਥਿਤੀ ਉਹੋ ਜਿਹੀ ਨਹੀਂ ਬਣੀ, ਜੋ ਅਸੀਂ ਫਿਰ ਉਹਨਾਂ ਨਾਲ ਦੁਬਾਰਾ ਗੱਲ ਕਰਕੇ, ਉਹਨਾਂ ਨੂੰ ਮੋਟੀਵੇਟ ਕਰਕੇ ਫਿਰ ਦਾਖਲ ਕਰਾਵਾਂਗੇ।
ਕਿੰਨੇ ਕੁ ਬੰਦੇ ਦਾਖਲ ਹੈ ਜੀ?
ਉੱਥੇ ਤਕਰੀਬਨ ਸਾਡੇ ਹੁਣ 15 ਤੋਂ ਵਧੇਰੇ ਜਿਹੜੇ ਹੈਗੇ ਆ, ਜਿਹੜੇ ਡਰੱਗ ਐਡਿਕਟਸ ਆ ਦਾਖਲ ਹੈ ਤੇ ਉਹ ਆਪਣਾ ਆਪਦੀ ਖੁਸ਼ੀ ਨਾਲ ਆਪਦਾ ਇਲਾਜ ਕਰਵਾ ਰਹੇ।
ਪਿੱਛੇ ਜੇ ਆਪਣੇ ਸਿਕਿਉਰਿਟੀ ਚੇਂਜ ਕਰਾਂਗੇ, ਕੋਈ ਸਿਕਿਉਰਿਟੀ ਚੇਂਜ ਉੱਥੇ?
ਨਹੀਂ, ਸਿਕਿਉਰਿਟੀ ਕੋਈ ਇਸ ਤਰੀਕੇ ਨਾਲ ਉਹਨਾਂ ਤੇ ਕੋਈ ਗਾਰਡ ਨਹੀਂ ਲਗਾਏਗੀ, ਪਰ ਅਸੀਂ ਉੱਥੇ ਨਿਗਾਹ ਜ਼ਰੂਰ ਰੱਖਦੇ ਹਾਂ ਤਾਂ ਜੋ ਕਿਤੇ ਕੋਈ ਬਾਹਰੋਂ ਉਹਨਾਂ ਨੂੰ ਕੋਈ ਨਸ਼ੇ ਦੀ ਸਪਲਾਈ ਨਾ ਹੋਵੇ ਜਾਂ ਕੋਈ ਉਹਨਾਂ ਨੂੰ ਅਸੀਂ ਮੋਟੀਵੇਟ ਕਰਨ ਲਈ ਉੱਥੇ ਜਾਂਦੇ ਰਹਿੰਦੇ ਹਾਂ।
ਕੁਝ ਪਰਿਵਾਰਾਂ ਦਾ ਵੀ ਇਹ ਕਹਿਣਾ ਵੀ ਨਸ਼ੇ ਅੰਦਰ ਹੀ ਮਿਲ ਜਾਂਦੇ ਉਹਨਾਂ ਨੂੰ, ਬੀੜੀਆਂ ਸਿਗਰਟਾਂ ਵਗੈਰਾ ਜਾਂ ਚਿੱਟਾ ਵਗੈਰਾ।
ਨਹੀਂ, ਇਹ ਇਹੋ ਜਿਹੀ ਗੱਲ ਤੇ ਤਾਂ ਬਿਲਕੁਲ ਇਹ ਗੱਲ ਗਲਤ ਹੈ ਕਿ ਹਸਪੀਟਲ ਦੇ ਅੰਦਰ ਕੋਈ ਉੱਥੇ ਕੋਈ ਬੀੜੀ ਸਿਗਰਟ ਇਸ ਤਰੀਕੇ ਨਾਲ ਅੰਦਰ, ਬੜੇ ਸੀਨੀਅਰ ਡਾਕਟਰ ਨੇ ਜਿਨ੍ਹਾਂ ਦੀ ਦੇਖ ਰੇਖ 'ਚ ਉਹ ਸਾਰਾ ਵਾਰਡ ਚੱਲ ਰਿਹਾ।
ਮੇਰਾ ਲੜਕਾ ਇੱਥੇ ਪ੍ਰਿੰਸ ਕੁਮਾਰ ਇੱਥੇ ਦਾਖਲ ਸੀਗਾ ਜੀ, ਤੇ ਰਾਤੀ ਦੋ ਬੱਚੇ ਇੱਥੇ ਦੋਨੇ ਰਾਤ ਨੂੰ ਨਿਕਲ ਕੇ ਭੱਜ ਗਏ ਇੱਥੋਂ ਜੀ।
ਕਿਹੜੇ ਬਾਗ?
ਕੱਲ੍ਹ ਹੀ ਦਾਖਲ ਕਰਾਇਆ ਸੀ ਇਹਨਾਂ ਨੂੰ ਨਸ਼ੇ ਛੁਡਾਊ ਕੇਂਦਰ 'ਚ, ਤੇ ਸ਼ਾਮੀ ਐਂਟਰ ਹੋਏ ਆ ਇਹਨਾਂ ਕੋਲ 4 ਵਜੇ ਤੋਂ ਬਾਅਦ 'ਚ, ਤੇ ਸਪੈਸ਼ਲ ਕਹਿ ਗਏ ਆ ਵੀ ਇਹ ਪਹਿਲਾਂ ਵੀ ਅੱਗੇ ਭੱਜ ਚੁੱਕੇ ਸੀਗੇ, ਬਿਨਾਂ ਖਿਆਲ ਰੱਖਿਓ। ਇਹਨਾਂ ਨੇ ਜਾਂ ਤਾਂ ਦਵਾਈ ਨਹੀਂ ਪ੍ਰੋਪਰ ਦਿੱਤੀ ਇਹਨਾਂ ਨੂੰ, ਤੇ ਜਿਹੜਾ ਵੀ ਸੁੱਤੇ ਨਹੀਂ ਆਰਾਮ ਨਾਲ, ਤੇ ਕੁਝ ਪਤਾ ਚੱਲਿਆ ਵੀ ਇਹਦੇ ਅੰਦਰ ਅੰਦਰ ਨਸ਼ੇ ਵੀ ਮਿਲਦੇ ਸਾਰੇ ਬਕਾਇਦਾ, ਬੀੜੀ, ਜਰਦਾ, ਚਿੱਟਾ ਤੱਕ ਸ਼ਾਇਦ ਅਵੇਲੇਬਲ ਅੰਦਰ ਹੁੰਦਾ ਹੋਵੇ। ਸਾਨੂੰ ਬਾਹਰੋਂ ਬੰਦਿਆਂ ਦੱਸਿਆ ਸੀ ਸਾਨੂੰ।
ਹੁਣ ਇਹ ਕਹਿੰਦੇ ਆ?
ਹੁਣ ਇਹ ਤਾਂ ਕੁਝ ਨਹੀਂ ਦੱਸ ਰਹੇ ਸਾਨੂੰ ਤਾਂ ਅੱਗੇ। ਬਸ ਇਹਨਾਂ ਨੇ ਸਵੇਰੇ ਮੈਨੂੰ 7:15 ਵਜੇ ਦੱਸਿਆ, ਕਹਿੰਦੇ ਵੀ ਅਸੀਂ 5 ਵਜੇ ਇਨਕੁਆਇਰੀ ਕੀਤੀ ਹੈ ਤੇ ਤੁਹਾਡਾ ਮੁੰਡਾ ਇੱਥੇ ਹੈ ਨਹੀਂਗਾ।
ਬੇਟਾ ਕਦੋਂ ਤੋਂ ਨਸ਼ਾ ਕਰਦਾ? ਕੀ ਨਸ਼ਾ ਕਰਦਾ ਤੁਹਾਡਾ?
ਨਸ਼ਾ ਤਾਂ ਕਰ ਰਿਹਾ ਜੀ ਪਿਛਲੇ 8 ਸਾਲ ਤੋਂ ਹੀ, 17 ਸਾਲ ਤੋਂ।
ਕੀ ਨਸ਼ਾ ਲੈਂਦਾ ਸੀ ਉਹ?
ਉਹ ਚਿੱਟੇ ਦੀ ਡੋਜ਼ ਹੀ ਲੈਂਦਾ ਸੀਗਾ ਗਾ। ਤੇ ਘਰੋਂ ਕਦੇ ਪੈਸੇ ਕੱਢ ਕੇ ਲੈ ਗਿਆ, ਕਦੇ ਕੁਛ। ਅਸੀਂ ਤਾਂ ਬਹੁਤ ਪਰੇਸ਼ਾਨ ਹੋਏ ਹੋਏ ਸੀਗੇ। ਹੁਣ ਸਰਕਾਰ ਜਿਹੜੀ ਆਈ ਹੈ, ਇਹ ਕਹਿੰਦੇ ਵੀ ਅਸੀਂ ਉਹਨਾਂ ਨੂੰ ਦਾਖਲ ਕਰਦੇ ਹਾਂ, ਇਲਾਜ ਕਰਦੇ ਹਾਂ ਉਹਨਾਂ ਦਾ। ਸਰਕਾਰ ਨੇ ਤਾਂ ਸਭ ਕੁਝ ਕੀਤਾ, ਪਰ ਇੱਥੇ ਅਣਗਹਿਲੀ ਕਰ ਰਹੇ, ਇਹਨਾਂ ਦੇ ਬੱਚੇ ਭੱਜ ਵੀ ਜਾਂਦੇ ਇੱਥੋਂ ਤੇ ਨਸ਼ਾ ਵੀ ਅੰਦਰ ਮਿਲ ਰਿਹਾ ਸਾਰਾ ਕੁਝ।
ਬੱਚੇ ਪਹਿਲਾਂ ਹੀ ਭੱਜੇ ਇੱਥੇ?
ਇੱਥੇ ਪਹਿਲਾਂ ਤਿੰਨ ਮੁੰਡੇ ਭੱਜੇ ਸੀ, ਉਸ ਤੋਂ ਪਹਿਲਾਂ ਦੋ ਮੁੰਡੇ ਭੱਜੇ ਸੀਗੇ। ਇਹ ਤੀਜਾ ਚੌਥਾ ਚਾਂਸ ਆਏਗਾ ਜੀ ਜਿਹੜੇ ਬੱਚੇ ਭੱਜ ਰਹੇ ਸੀ।
ਹੁਣ ਫਿਰ ਉਮੀਦ ਹੈ ਕੋਈ ਇਹਨਾਂ ਤੋਂ?
ਇਹ ਉਮੀਦ ਇਹਨਾਂ ਤੋਂ ਮੈਨੂੰ ਘੱਟ ਹੀ ਹੈ ਜੀ ਹੈਗੀ ਇਹਨਾਂ ਤੋਂ ਕੋਈ, ਤੇ ਜਿੰਨੀ ਅਣਗਹਿਲੀ ਕਰ ਰਿਹਾ ਇਹ ਵੀ। ਹੁਣ ਦੋ ਪੁਲਿਸ ਵਾਲੇ ਮੁਲਾਜ਼ਮ ਉੱਤੇ ਡਿਊਟੀ ਤੇ ਲੱਗੇ ਆ, ਤੇ ਵੱਧ ਤੋਂ ਪੰਜ ਛੇ ਬੱਚੇ ਉਹਨੇ ਇਹਨਾਂ ਦੇ ਵਿੱਚੋਂ ਹੀ ਨਿਕਲ ਜਾਣਗੇ ਬੱਚੇ ਦੱਸੋ ਦੋ ਦੋ ਵਾਰ, ਤੇ ਸਾਰੇ ਬੈਠੇ ਕਰਦੇ ਕੀ ਆ? ਇੰਨੇ ਸਿਕਿਉਰਿਟੀ ਗਾਰਡ ਆ।
ਤੁਸੀਂ ਕਿੱਥੋਂ ਰਹਿਣ ਵਾਲੇ ਹੋ?
ਮੈਂ ਡੋਗਰ ਸੀ, ਗਲੀ ਨੰਬਰ 4 ਖੱਬੇ।
ਕੀ ਕੰਮ ਕਰਦੇ ਹੋ?
ਮੇਰਾ ਬਿਜਲੀ ਦਾ ਕੰਮ, ਰਿਪੇਅਰਿੰਗ ਦਾ ਜੀ।
ਨਹੀਂ, ਮਾਮਲਾ ਕੁਛ ਨਹੀਂ, ਦੋ ਮਰੀਜ਼ ਸੀ, ਥੋੜ੍ਹੇ ਜਿਹੇ ਮੋਟੀਵੇਟਡ ਘੱਟ ਸੀ ਤੇ ਦੀਵਾਰ ਟੱਪ ਕੇ ਭੱਜ ਗਏ।
ਪਹਿਲਾਂ ਵੀ ਭੱਜੇ ਕੋਈ?
ਪਹਿਲਾਂ ਤਾਂ ਨਹੀਂ ਕੋਈ, ਪਹਿਲਾਂ ਤਾਂ ਕਦੇ ਕਦਾਈ ਕੋਈ ਹੋ ਜਾਂਦਾ। ਹੁਣ ਦੇਖੋ, ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਹੜੀ ਇਹ ਮਰੀਜ਼ਾਂ ਨੂੰ ਲੈ ਕੇ ਆ ਰਹੀ ਹੈ, ਤੇ ਸਾਡੇ ਕੋਲ 15-20 ਮਰੀਜ਼ ਹੈ ਤੇ ਠੀਕ ਹੋ ਚੱਲ ਰਿਹਾ। ਤੇ ਦੂਆ ਤਾਂ ਅਸੀਂ ਰੀਹੈਬਿਲਿਟੇਸ਼ਨ ਸੈਂਟਰ 'ਚ ਭੇਜ ਦਿੰਦੇ ਹਾਂ।
ਸਿਕਿਉਰਿਟੀ ਕਿੰਨੀ ਕੁ ਇੱਥੇ ਹੈ ਜੀ?
ਸਿਕਿਉਰਿਟੀ ਪੂਰੀ ਟਾਈਟ ਹੈ, ਦੋ ਪੁਲਿਸ ਵਾਲੇ ਹਰ ਵੇਲੇ ਰਹਿੰਦੇ ਆ।
ਇਹ ਕਿਸ ਸਾਈਡ ਤੋਂ ਨਹੀਂ ਭੱਜੇ ਜੀ?
ਇਹ ਦੀਵਾਰ ਟੱਪ ਕੇ ਭੱਜ ਗਏ ਜੀ। ਬਾਥਰੂਮ ਵਗੈਰਾ ਜਾਂਦੇ ਆ, ਉੱਥੋਂ ਬਸ ਖਿੜਕੀ ਵਿੱਚ ਦੀ ਨਿਕਲ ਕੇ।
ਕੁਛ ਪਤਾ ਲੱਗਿਆ ਜੀ ਇਹਨਾਂ ਦਾ ਫਿਰ?
ਉਹ ਕਾਰਨ ਕੀ ਲੱਗਦਾ?
ਪੁਲਿਸ ਵਾਲੇ ਉਸ 'ਚ ਹੈ ਜੀ, ਪੁਲਿਸ ਵਾਲਿਆਂ ਨੂੰ ਜ਼ਿਆਦਾ ਪਤਾ ਹੋਏਗਾ ਇਸ ਬਾਰੇ ਤੇ
ਉਹ ਲਾਸ਼ ਰਿਪੋਰਟ ਤੇ ਲਾਉਂਦੇ ਵੀ ਉਹਨਾਂ ਦੇ ਵਿੱਚ ਕਈ ਨਸ਼ੇੜੀ ਜਿਹੜੇ ਉਹ ਦੌਰਾ ਪੈ ਜਾਂਦਾ, ਇਸ ਤਰ੍ਹਾਂ ਦੀ ਵੀ।
ਨਹੀਂ ਨਹੀਂ, ਇਸ ਤਰ੍ਹਾਂ ਤਾਂ ਕੋਈ ਖਾਸ ਉਹ ਨਹੀਂ। ਜੇ ਕੋਈ ਜ਼ਿਆਦਾ ਮਾਤਰਾ 'ਚ ਕਰਦਾ ਹੋਵੇ ਤਾਂ ਉਹ ਤਾਂ ਫਿਰ ਐਮਰਜੈਂਸੀ ਹੈ, ਸਾਡੇ ਕੋਲ ਪੂਰੀ ਤਰ੍ਹਾਂ ਇਲਾਜ ਹੋ ਜਾਂਦਾ ਉਹਦਾ।
ਸਰ, ਮੈਂ ਨਾ ਆਪਦਾ ਬੇਟਾ ਕੱਲ 9 ਵਜੇ ਆਪਣੇ ਸਿਟੀ ਆਪ ਹੀ ਐਡਮਿਟ ਕਰਵਾਇਆ ਸੀ। 2:30 ਵਜੇ ਇੱਥੇ ਲੈ ਕੇ ਆਏ ਸੀ ਤੇ 4 ਵਜੇ ਇਹਨਾਂ ਨੂੰ ਅੰਦਰ ਐਂਟਰੀ ਮਿਲੀ ਸੀ। ਇਹਨਾਂ ਨੂੰ ਮੈਂ ਇਹ ਗੱਲ ਕਹਿ ਕੇ ਗਈ ਸੀ ਵੀ ਮੇਰੇ ਪਹਿਲਾਂ ਵੀ ਬੱਚੇ ਇੱਥੋਂ ਭੱਜੇ ਨੇ, ਸਾਡੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਿਓ ਜੀ। ਤੇ ਇਹਨਾਂ ਦੀ ਅਣਗਹਿਲੀ ਕਰਕੇ ਰਾਤ ਨੂੰ ਸਾਡੇ ਬੱਚੇ 5 ਵਜੇ ਸਾਨੂੰ ਫੋਨ ਆਇਆ ਵੀ ਤੁਹਾਡੇ ਬੱਚੇ ਭੱਜ ਗਏ ਨੇ।
ਹੁਣ ਕੀ ਕਹਿੰਦੇ ਆ ਜੀ?
ਹੁਣ ਸਾਨੂੰ ਇਹ ਕਹਿੰਦੇ ਕੋਈ ਗੱਲ ਨਹੀਂ, ਜੇ ਭੱਜ ਗਏ ਤਾਂ ਭੱਜ ਗਏ, ਕੋਈ ਗੱਲ ਨਹੀਂ, ਜਾਣ ਦਿਓ ਇਹਨਾਂ ਨੂੰ। ਸਰ, ਇਹ ਕਿਤੇ ਨਾ ਕਿਤੇ ਇਹਨਾਂ ਦੀ ਇਹ ਅਣਗਹਿਲੀ, ਨਾ ਤਾਂ ਇਹਨਾਂ ਨੇ ਮੈਡੀਸਨ ਮੈਨੂੰ ਲੱਗਦਾ ਦਿੱਤੀ ਹੈ। ਜੋ ਪ੍ਰਸ਼ਾਸਨ ਕਰ ਰਿਹਾ, ਸਾਨੂੰ ਇੰਨੀਆਂ ਸਰਕਾਰ ਨੇ ਹਦਾਇਤਾਂ ਦਿੱਤੀਆਂ, ਇੰਨਾ ਕੁਝ ਸਾਡਾ ਸਰਕਾਰ ਕਰ ਰਹੀ ਹੈ, ਸੈਂਟਰ ਖੋਲ੍ਹੇ ਨੇ, ਫ੍ਰੀ ਸੈਂਟਰ ਖੋਲ੍ਹੇ ਨੇ, ਕਿਸ ਵਾਸਤੇ ਖੋਲ੍ਹੇ ਨੇ? ਬੱਚਿਆਂ ਨੂੰ ਬਚਾਉਣ ਖਾਤਰ ਖੋਲ੍ਹੇ ਨੇ। ਤੇ ਜੇ ਸਾਡਾ ਸਟਾਫ, ਸਾਡਾ ਪ੍ਰਸ਼ਾਸਨ ਇਹ ਕੰਮ ਹੀ ਨਹੀਂ ਕਰ ਰਿਹਾ, ਫਿਰ ਸੈਂਟਰ ਖੋਲ੍ਹਣ ਦਾ ਕੋਈ ਫਾਇਦਾ ਹੀ ਨਹੀਂ।